ਮਨੁੱਖ ਨੇ ਜਦੋਂ ਵੀ ਘਰ ਬਣਾਉਣਾ ਹੋਵੇ ਆਪਣਾ, ਤਾਂ ਆਹ ਗੱਲ ਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ। ਫਿਰ ਘਰ ਵਿੱਚ ਬਹੁਤ ਖੁਸ਼ੀਆਂ ਰਹਿੰਦੀਆਂ ਨੇ, ਘਰ ਵਿੱਚ ਬੜਾ ਆਨੰਦ ਆਉਂਦਾ ਆ, ਬੱਚਿਆਂ ਨੂੰ ਜ਼ਿੰਦਗੀ ਜੀਉਣ ਦਾ ਮਜ਼ਾ ਆਉਂਦਾ ਤੇ ਆਪ ਨੂੰ ਵੀ ਬਹੁਤ ਚੰਗਾ ਲੱਗਦਾ। ਲੇਕਿਨ ਕੁਝ ਜਿਹੜੇ ਲੋਕ ਗਲਤੀ ਕਰਦੇ ਨੇ ਘਰ ਬਣਾਉਣ ਸਮੇਂ, ਫਿਰ ਉਹ ਘਰ ਤਾਂ ਹੁੰਦੇ ਨੇ, ਲੇਕਿਨ ਉਹਨਾਂ ਘਰਾਂ ਦੇ ਵਿੱਚ ਜੀ ਨਹੀਂ ਲੱਗਦਾ, ਉਹਨਾਂ ਘਰਾਂ 'ਚ ਮਹਿਮਾਨ ਨਹੀਂ ਆਉਂਦੇ, ਉਹਨਾਂ ਘਰਾਂ 'ਚ ਆਪਣਾਪਣ ਨਹੀਂ ਹੁੰਦਾ, ਉਹਨਾਂ ਘਰਾਂ ਵਿੱਚ ਬੱਚੇ ਵੀ ਜਿਹੜੇ ਖੁਸ਼ ਨਹੀਂ ਰਹਿੰਦੇ। ਮਨੁੱਖ ਨੂੰ ਇੰਜ ਲੱਗਦਾ ਕਿ ਜਿਵੇਂ ਮੈਂ ਇੱਕ ਜੇਲ੍ਹ ਦੇ ਵਿੱਚ ਹੋਵਾਂ, ਇੱਕ ਜੇਲ੍ਹ ਦੇ ਕਮਰੇ ਦੇ ਵਿੱਚ ਕੈਦ ਹੋ ਕੇ ਰਹਿ ਗਿਆ ਹੋਵਾਂ। ਉਹ ਬਾਕੀ ਘਰ ਵਿੱਚ ਜਾਣਾ ਵੀ ਮੁੜ ਕੇ ਪਸੰਦ ਨਹੀਂ ਕਰਦਾ। ਉਹ ਕਿਹੜੀ ਗਲਤੀ ਆ? ਅੱਜ ਤੁਸੀਂ ਵੇਖਿਆ ਕਿ ਬਹੁਤ ਸਾਰੇ ਲੋਕ ਜਦੋਂ ਘਰ ਬਣਾਉਂਦੇ ਨੇ ਜਾਂ ਘਰ ਬਣਾਉਣਾ ਚਾਹੁੰਦੇ ਨੇ, ਤਾਂ ਉਹਨਾਂ ਦਾ ਇੱਕੋ ਹੀ ਮਕਸਦ ਹੁੰਦਾ ਕਿ ਸਾਡੇ ਕੋਲ ਚਾਰ ਪੈਸੇ ਹੈਗੇ ਆ, ਸਾਨੂੰ ਬਣਿਆ ਬਣਾਇਆ ਮਕਾਨ ਮਿਲ ਜਾਵੇ ਤਾਂ ਅਸੀਂ ਉਹ ਲੈ ਕੇ ਤੇ ਉਹਦੇ 'ਚ ਸ਼ਿਫਟ ਕਰ ਦਈਏ, ਅਸੀਂ ਉਹਦੇ 'ਚ ਰਹਿਣ ਲੱਗ ਪਈਏ। ਤੇ ਬਹੁਤ ਸਾਰੇ ਲੋਕ ਇਸੇ ਤਰ੍ਹਾਂ ਤਿਆਰ ਕੀਤਾ ਹੋਇਆ ਘਰ ਲੈਣਾ ਪਸੰਦ ਕਰਦੇ ਨੇ। ਹਾਂ, ਵੱਡੇ ਸ਼ਹਿਰਾਂ ਵਿੱਚ ਕੋਈ ਮੁਸ਼ਕਲ ਹੋ ਸਕਦੀ, ਜਾਂ ਉਸ ਜਗ੍ਹਾ ਤੇ ਜਿੱਥੇ ਬਹੁਤ ਕਿਸੇ ਕੋਲ ਟਾਈਮ ਨਹੀਂ ਹੈਗਾ, ਉਹਨਾਂ ਕੋਲ ਮੁਸ਼ਕਲ ਹੋ ਸਕਦੀ। ਪਰ ਅੱਜ ਆਪਣਾ ਇਹ ਵਿਸ਼ਾ ਹੈ ਕਿ ਉਹ ਗਲਤੀ ਕੋਈ ਨਹੀਂ ਕਰਨੀ ਚਾਹੀਦੀ, ਕਿਉਂਕਿ ਜਦੋਂ ਵੀ ਘਰ ਬਣਾਉਣਾ ਹੋਵੇ ਨਾ, ਹਮੇਸ਼ਾ ਘਰ ਆਪ ਖੁਦ ਤਿਆਰ ਕਰਵਾਉਣਾ ਚਾਹੀਦਾ। ਆਪ ਖੁਦ ਤੋਂ ਭਾਵ ਇਹ ਨਹੀਂ ਹੈ ਕਿ ਆਪਾਂ ਇੱਟਾਂ ਫੜਾਉਣੀਆਂ, ਸੀਮੈਂਟ ਫੜਾਉਣਾ, ਸਰੀਆ ਫੜਾਉਣਾ, ਲੈਂਟਰ ਪਾਉਣਾ, ਇਹ ਨਹੀਂ ਆ। ਆਪਣਾ ਘਰ ਖੁਦ ਬਣਾਉਣ ਤੋਂ ਮਤਲਬ ਹੈ ਕਿ ਘਰ ਦਾ ਇੱਕ ਨਕਸ਼ਾ ਬਣਵਾਇਆ ਜਾਵੇ। ਥਾਂ ਜਦੋਂ ਆਪਾਂ ਲੈਂਦੇ ਆ, ਉਹਦੀਆਂ ਜਿਵੇਂ ਜਿਵੇਂ ਉਸ ਘਰ ਦੀਆਂ ਕੰਧਾਂ ਤਾਂਹ ਜਾ ਰਹੀਆਂ ਹੁੰਦੀਆਂ ਨੇ, ਆਪਣੀ ਨਿਗਰਾਨੀ ਦੇ ਵਿੱਚ ਕਰਾਓ। ਉਹ ਕਮਰਾ ਕਿਵੇਂ ਦਾ ਹੋਏਗਾ, ਉਹ ਮੇਰੇ ਬੱਚਿਆਂ ਲਈ ਕਿਵੇਂ ਦਾ ਹੋਏਗਾ, ਮੇਰੀ ਫੈਮਿਲੀ ਲਈ ਕਿਵੇਂ ਦਾ ਹੋਏਗਾ, ਸਾਡੇ ਰਿਸ਼ਤੇਦਾਰਾਂ ਲਈ ਕਿਵੇਂ ਦਾ ਹੋਏਗਾ, ਉਹਨੂੰ ਕਿਵੇਂ, ਸਾਰੀਆਂ ਚੀਜ਼ਾਂ ਨੂੰ ਆਪਣੇ ਮਨ ਦੇ ਵਿੱਚ ਆਪਣੀ ਫੈਮਿਲੀ ਦੇ ਨਾਲ ਉਹਨੂੰ ਲਗਾਤਾਰ ਚੈੱਕ ਕਰਦੇ ਰਹਿਣਾ ਚਾਹੀਦਾ। ਹੁਣ ਕਈ ਸਵਾਲ ਪੁੱਛਣਗੇ, ਇਹਦੇ ਨਾਲ ਕੀ ਹੋਵੇਗਾ, ਬੰਦੇ ਕੋਲ ਤੇ ਟਾਈਮ ਹੀ ਨਹੀਂ ਹੈਗਾ। ਜੇ ਮਨੁੱਖ ਕੋਲ ਆਪਣਾ ਘਰ ਬਣਾਉਣ ਜੋਗਾ ਟਾਈਮ ਨਹੀਂ ਨਾ ਹੈਗਾ, ਤੇ ਫਿਰ ਰਹਿਣ ਜੋਗਾ ਟਾਈਮ ਵੀ ਨਹੀਂ ਹੋਵੇਗਾ। ਕਿਉਂਕਿ ਜਿਵੇਂ ਆਪਾਂ ਕਿਤੇ ਹੋਟਲ 'ਚ ਜਾਂਦੇ ਆ ਜਾਂ ਕਿਸੇ ਇਹੋ ਜਿਹੇ ਕਮਰੇ 'ਚ ਜਾਂਦੇ ਜਿਹੜਾ ਬੜਾ ਸੋਹਣਾ ਹੁੰਦਾ, ਆਪਾਂ ਉਹਨੂੰ, ਉਹਦੇ 'ਚ ਸਾਨੂੰ ਕੋਈ ਮਤਲਬ ਨਹੀਂ ਹੁੰਦਾ। ਆਪਾਂ ਉੱਥੇ ਸਟੇ ਕਰਦੇ ਹਾਂ, ਪੈਸੇ ਪੇ ਕਰਦੇ ਹਾਂ, ਅਗਲੇ ਦਿਨ ਉੱਥੋਂ ਨਿਕਲ ਆਉਂਦੇ। ਸਾਡੀਆਂ ਕਦੀ ਉਸ ਕਮਰੇ ਨਾਲ ਭਾਵਨਾਵਾਂ ਨਹੀਂ ਜੁੜਦੀਆਂ। ਕਿਉਂ ਨਹੀਂ ਜੁੜਦੀਆਂ? ਕਿਉਂਕਿ ਉਹਨੂੰ ਅਸੀਂ ਬਣਾਇਆ ਹੀ ਨਹੀਂ। ਅਸੀਂ ਸਮਝਿਆ ਸਾਡੇ ਕੋਲ ਪੈਸੇ ਹੈਗੇ, ਅਸੀਂ ਪੈਸੇ ਦੇ ਦਿੱਤੇ ਤੇ ਅਸੀਂ ਕਮਰੇ 'ਚ ਰਹਿ ਲਿਆ। ਇਸੇ ਤਰ੍ਹਾਂ ਜਦੋਂ ਅਸੀਂ ਇਹ ਸੋਚਦੇ ਹਾਂ ਸਾਡੇ ਕੋਲ ਪੈਸੇ ਹੈਗੇ, ਅਸੀਂ ਘਰ ਖਰੀਦ ਲਿਆ ਤੇ ਅਸੀਂ ਉਹਦੇ 'ਚ ਰਹਿਣ ਲੱਗ ਪਏ, ਤੇ ਉਹਦੇ ਨਾਲ ਸਾਡੀਆਂ ਭਾਵਨਾਵਾਂ ਕਦੀ ਨਹੀਂ ਜੁੜਨਗੀਆਂ, ਨਾ ਸਾਡੀਆਂ ਜੁੜਨਗੀਆਂ, ਨਾ ਸਾਡੇ ਬੱਚਿਆਂ ਦੀਆਂ ਜੁੜਨਗੀਆਂ। ਤੇ ਜਦੋਂ ਭਾਵਨਾਵਾਂ ਨਾ ਜੁੜੀਆਂ ਤੇ ਫਿਰ ਉਹਦੇ 'ਚ ਰਹਿਣ ਦਾ ਵੀ ਆਨੰਦ ਨਹੀਂ ਆਉਣਾ। ਹੁਣ ਪਿਛਲੇ ਸਮਿਆਂ 'ਚ ਕੀ ਕਰਦੇ ਨੇ, ਜਾਂ ਆਮ ਤੌਰ ਤੇ ਬਹੁਤ ਸਾਰੇ ਚੰਗੇ ਲੋਕ ਨੇ, ਭਾਵੇਂ ਉਹ ਕਿੱਡੀ ਵੀ ਪੋਸਟ ਤੇ ਕਿਉਂ ਨਾ ਹੋਣ, ਕਿੱਡਾ ਵੀ ਬਿਜ਼ਨਸ ਕਿਉਂ ਨਾ ਹੋਵੇ, ਉਹ ਹਮੇਸ਼ਾ ਆਪਣੀ ਜਗ੍ਹਾ ਲੈ ਕੇ ਤੇ ਮਕਾਨ ਖੁਦ ਤਿਆਰ ਕਰਵਾਉਂਦੇ ਨੇ। ਰੋਜ਼ ਜਾ ਕੇ ਮਕਾਨ ਵੇਖਦੇ ਨੇ, ਆਪਣੀ ਫੈਮਿਲੀ ਨਾਲ ਜਾਂਦੇ ਨੇ। ਫੈਮਿਲੀ ਵਾਲੇ ਆਪਣੇ ਬੱਚੇ ਵੀ ਦੱਸਦੇ, "ਪਾਪਾ, ਮੇਰਾ ਇੰਜ ਦਾ ਕਮਰਾ ਚਾਹੀਦਾ, ਮੰਮਾ, ਮੇਰਾ ਕਮਰਾ ਇੰਜ ਦਾ ਚਾਹੀਦਾ।" ਉਹ ਸਾਰੇ ਜਾਣੇ ਆਪਸ ਸਲਾਹ ਕਰਦੇ ਨੇ, ਇਹ 'ਚ ਕਿਵੇਂ ਦਾ ਦਰਵਾਜ਼ਾ ਲਾਇਆ ਜਾਵੇ, ਕਿਵੇਂ ਦਾ ਰੋਸ਼ਨਦਾਨ ਲਾਇਆ ਜਾਵੇ, ਇਹ ਕਿੰਨਾ ਚੌੜਾ ਹੋਣਾ ਚਾਹੀਦਾ, ਮੈਂ ਇਹ 'ਚ ਸਮਾਨ ਆਹ ਲਾਉਣਾ ਆ, ਉਹ ਲਾਉਣਾ। ਬੰਦੇ ਦੀਆਂ ਭਾਵਨਾਵਾਂ ਜਿਹੜੀਆਂ ਨੇ ਉਦੋਂ ਹੀ ਜੁੜਨੀਆਂ ਸ਼ੁਰੂ ਹੋ ਜਾਂਦੀਆਂ ਨੇ।
ਘਰ ਭਾਵੇਂ ਛੋਟਾ ਹੋਵੇ, ਘਰ ਭਾਵੇਂ ਵੱਡਾ ਹੋਵੇ, ਘਰ ਇਕੱਲਾ ਇੱਟਾਂ ਰੋੜਿਆਂ ਦਾ ਨਹੀਂ ਹੁੰਦਾ, ਉਹ ਭਾਵਨਾਵਾਂ ਦਾ ਹੁੰਦਾ ਆ। ਅੱਜ ਸਾਡੇ ਲੋਕਾਂ ਵਿੱਚੋਂ ਭਾਵਨਾਵਾਂ ਖਤਮ ਹੁੰਦੀਆਂ ਜਾ ਰਹੀਆਂ। ਅਸੀਂ ਇੰਨੇ ਹੰਕਾਰੀ ਹੁੰਦੇ ਜਾ ਰਹੇ, ਅਸੀਂ ਕਹਿੰਦੇ ਸਾਡੇ ਕੋਲ ਪੈਸੇ ਹੈਗੇ ਆ, ਪੈਸੇ ਖਰਚੋ, ਘਰ ਲੈ ਲਓ। ਉਹ ਲੇਕਿਨ ਜਦੋਂ ਆਪਾਂ ਪੈਸੇ ਖਰਚ ਕੇ ਘਰ ਲੈ ਲੈਂਦੇ, ਫਿਰ ਉਹ 'ਚ ਮਜ਼ਾ ਨਹੀਂ ਆਉਂਦਾ ਜ਼ਿੰਦਗੀ ਜੀਉਣ ਦਾ। ਅੱਜ ਬਹੁਤ ਲੋਕ ਉਦਾਸ ਨੇ। ਸਾਨੂੰ ਉਹ ਹਰ ਗੱਲ ਨੂੰ ਜ਼ਿੰਦਗੀ ਦੀ ਫਾਲੋ ਕਰਨਾ ਚਾਹੀਦਾ ਜੋ ਸਾਡੀ ਜ਼ਿੰਦਗੀ ਨਾਲ ਜੁੜੀ ਆ। ਜੇ ਅਸੀਂ ਉਹ ਚੀਜ਼ ਨੂੰ ਫਾਲੋ ਨਹੀਂ ਕਰਦੇ, ਅਸੀਂ ਉਹ ਚੀਜ਼ ਨੂੰ ਨਹੀਂ ਸਮਝਦੇ, ਤਾਂ ਫਿਰ ਅਸੀਂ ਆਪਣੇ ਆਪ ਨਾਲ ਧੱਕਾ ਕਰ ਰਹੇ ਹਾਂ। ਅਸੀਂ ਇਹ ਸਮਝ ਕੇ ਬਹਿ ਗਏ ਕਿ ਅਸੀਂ ਸਭ ਕੁਝ ਕਰ ਸਕਦੇ ਹਾਂ, ਸਾਡੇ ਕੋਲ ਤਾਕਤ ਹੈਗੀ ਆ, ਪੈਸਾ ਹੈਗਾ, ਲੇਕਿਨ ਪੈਸੇ ਦੇ ਨਾਲ ਅਸੀਂ ਫੀਲਿੰਗ ਨਹੀਂ ਲੱਭ ਸਕਦੇ, ਭਾਵਨਾਵਾਂ ਨਹੀਂ ਲੱਭ ਸਕਦੇ। ਭਾਵਨਾਵਾਂ ਲੱਭਣ ਦੇ ਲਈ ਸਾਨੂੰ ਉਸ ਚੀਜ਼ ਨਾਲ ਜੁੜਨਾ ਪਵੇਗਾ। ਤੇ ਜਿਵੇਂ ਜਿੱਦਾਂ ਤੁਸੀਂ ਰੋਜ਼ ਜਿਹੜੇ ਬਿਸਤਰੇ ਤੇ ਲੰਮੇ ਪੈਂਦੇ ਹੋ, ਜਿਹੜੇ ਸਿਰਹਾਣੇ ਤੇ ਸਿਰ ਰੱਖ ਕੇ ਸੌਂਦੇ ਹੋ, ਜਿਹੜੇ ਬੈੱਡ ਤੇ ਸੌਂਦੇ ਹੋ, ਜਿਹੜੇ ਕਮਰੇ 'ਚ ਸੌਂਦੇ ਹੋ, ਤੁਸੀਂ ਇੱਕ ਇਹ ਅੰਦਾਜ਼ਾ ਹਰ ਵਾਰੀ ਵੇਖਿਆ ਹੋਊਗਾ ਕਿ ਉੱਥੇ ਹੀ ਤੁਹਾਨੂੰ ਵਧੀਆ ਨੀਂਦ ਆਵੇਗੀ। ਜਾਂ ਤੁਸੀਂ ਬੈੱਡ ਦੇ ਜਿਹੜੀ ਸਾਈਡ ਤੇ ਸੌਂਦੇ ਹੋ, ਤੁਹਾਨੂੰ ਹਮੇਸ਼ਾ ਉੱਥੇ ਹੀ ਨੀਂਦ ਵਧੀਆ ਆਵੇਗੀ। ਦੂਜਾ ਬੈੱਡ ਕਿੰਨਾ ਵੀ ਚੰਗਾ ਹੋਵੇ, ਕਿੰਨਾ ਵੀ ਮਾੜਾ ਹੋਵੇ, ਤੁਹਾਨੂੰ ਕਦੀ ਚੰਗੀ ਤਰ੍ਹਾਂ ਨੀਂਦ ਨਹੀਂ ਆਵੇਗੀ, ਕਿਉਂਕਿ ਤੁਹਾਡੀਆਂ ਭਾਵਨਾਵਾਂ ਉਹਦੇ ਨਾਲ ਜੁੜਨੀਆਂ ਨਹੀਂ ਇੱਕਦਮ। ਇਸ ਕਰਕੇ ਜਿਸ ਘਰ 'ਚ ਰਹਿਣਾ ਨਾ, ਉਹਦੇ ਨਾਲ ਭਾਵਨਾਵਾਂ ਦਾ ਜੁੜਨਾ ਬਹੁਤ ਜ਼ਰੂਰੀ ਆ। ਅਸੀਂ ਕਮਾਈ ਵੀ ਕਰਦੇ ਰਹੀਏ, ਨਾਲ ਨਾਲ ਆਪਣਾ ਘਰ ਵੀ ਬਣਾਉਂਦੇ ਰਹੀਏ ਤੇ ਘਰ ਨੂੰ ਹਮੇਸ਼ਾ ਇਸੇ ਤਰੀਕੇ ਨਾਲ ਹੀ ਬਣਾਇਆ ਜਾਵੇ ਤਾਂ ਬਹੁਤ ਚੰਗੀ ਗੱਲ ਆ। ਵੱਡੇ ਸ਼ਹਿਰਾਂ ਦੀ ਗੱਲ ਕਿਤੇ ਆਪਾਂ ਦੁਬਾਰਾ ਕਰਾਂਗੇ ਕਿ ਵੱਡੇ ਸ਼ਹਿਰਾਂ 'ਚ ਘਰ ਬਣਾਉਣ ਸਮੇਂ ਕਿਹੜੀ ਗੱਲ ਦਾ ਖਿਆਲ ਰੱਖਿਆ ਜਾ ਸਕਦਾ, ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ, ਜਿਹੜੇ ਕਹਿੰਦੇ ਸਾਡੇ ਕੋਲ ਹੈ ਹੀ ਕੁਝ ਨਹੀਂ। ਜੇ ਸਾਡੇ ਕੋਲ ਘਰ ਬਣਾਉਣ ਦਾ ਟਾਈਮ ਨਹੀਂ ਨਾ ਹੈਗਾ ਤੇ ਜ਼ਿੰਦਗੀ ਨੇ ਸਾਨੂੰ ਜ਼ਿੰਦਗੀ ਜਿਊਣ ਦਾ ਟਾਈਮ ਵੀ ਨਹੀਂ ਦੇਣਾ। ਅਸੀਂ ਇੱਕ ਦੌੜ ਭੱਜ 'ਚ ਰਵਾਂਗੇ, ਹਮੇਸ਼ਾ ਇੰਜ ਰਵਾਂਗੇ ਕਿ ਜਿਵੇਂ ਅਸੀਂ ਸੰਘਰਸ਼ ਕਰਦੇ ਕਰਦੇ ਹੀ ਇਸ ਧਰਤੀ ਤੋਂ ਚਲੇ ਜਾਈਏ। ਰੱਬ ਸੋਹਣੇ ਨੇ ਸਾਨੂੰ ਘਰ ਇਸ ਕਰਕੇ ਦੇਣੇ ਆ, ਦਿੱਤੇ ਨੇ ਕਿ ਅਸੀਂ ਉਹਨਾਂ ਨੂੰ ਆਨੰਦ ਨਾਲ ਜੀਏ, ਉਹਦੇ ਵਿੱਚ ਖੂਬ ਖੁਸ਼ ਹੋਈਏ, ਖੂਬ ਜ਼ਿੰਦਗੀ ਦਾ ਆਨੰਦ ਮਾਣੀਏ। ਮੈਂ ਤੁਹਾਡਾ ਆਪਣਾ principal Bachittar Singh Tarsikka, ਆਸ ਕਰਦਾ ਕਿ ਤੁਸੀਂ ਮੇਰੀ ਭਾਵਨਾ ਨੂੰ ਵੀ ਸਮਝ ਗਏ ਹੋਵੋਗੇ ਕਿ ਮੈਂ ਕੀ ਕਹਿਣਾ ਚਾਹੁੰਦਾ ਸੀ ਤੇ ਕੀ ਸਾਨੂੰ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।